ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਸਿੱਖ ਮਿਸਲਾਂ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। khalsa ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਮਿਸਲ ਕਿਸ ਨੂੰ ਕਹਿੰਦੇ ਹਨ। ਸਿੱਖਾਂ ਦੀਆਂ ਉਹ ਜਥੇਬੰਦੀਆਂ ਜੋ ਦਲ khalsa ਦੀ ਸਥਾਪਨਾ ਤੋਂ ਬਾਅਦ ਹੋਂਦ ਵਿੱਚ ਆਈਆਂ। ਮਿਸਲ ਸ਼ਬਦ ਦੇ ਅਰਥ ਵਿਦਵਾਨਾਂ ਨੇ ਕਈ ਕੀਤੇ ਹਨ, ਪਰ ਮੁੱਖ ਇਹਨਾਂ ਦੇ ਦੋ ਅਰਥ ਹੀ ਮਿਲਦੇ ਹਨ। ਮਿਸਲ ਅਰਬੀ ਫਾਰਸੀ ਦਾ ਸ਼ਬਦ ਹੈ। ਇਸ ਦਾ ਪਹਿਲਾ ਅਰਥ ਬਣਦਾ ਹੈ ਫਾਈਲ ਜਾਂ ਕਾਗਜ਼ਾਂ ਦਾ ਸਮੂਹ, ਕਿਉਂਕਿ ਇਹ ਇਸ ਕਰਕੇ ਵੀ ਹੋ ਸਕਦਾ ਹੈ ਹਰੇਕ ਜਥੇ ਦੀ ਕਾਰਜਕਾਰੀ ਦਾ ਵੇਰਵਾ ਅਕਾਲ ਤਖਤ ਸਾਹਿਬ 'ਤੇ ਰੱਖਿਆ ਜਾਂਦਾ ਸੀ। ਅਤੇ ਇਸ ਦਾ ਦੂਸਰਾ ਅਰਥ ਹੈ ਟੋਲਾ ਜਾਂ ਸੈਨਿਕ ਟੁਕੜੀ। ਇਹ ਸ਼ਬਦ 18ਵੀਂ ਸਦੀ ਵਿੱਚ ਸਿੱਖ ਸਾਹਿਤ ਵਿੱਚ ਵਰਤਿਆ ਜਾਣ ਲੱਗਾ। ਇਹ ਸ਼ਬਦ ਸਿੱਖਾਂ ਦੇ ਉਹਨਾਂ ਦਸਤਿਆਂ ਲਈ ਵਰਤਿਆ ਜਾਣ ਲੱਗਾ ਜਿਨ੍ਹਾਂ ਨੇ ਜੰਗਾਂ ਯੁੱਧਾਂ ਲੜੀਆਂ ਅਤੇ ਆਪਣੀਆਂ ਰਿਆਸਤਾਂ ਕਾਇਮ ਕੀਤੀਆਂ। khalsa ਜੀ, ਹੁਣ ਆਪਾਂ ਗੱਲ ਕਰਾਂਗੇ ਵੀ ਜੇ ਕਿਸੇ ਸਿੱਖ ਨੇ ਮਿਸਲ ਵਿੱਚ ਭਰਤੀ ਹੋਣਾ ਹੁੰਦਾ, ਉਸ ਦੇ ਲਈ ਕੀ ਨਿਯਮ ਸਨ। ਲਈ ਜ਼ਰੂਰੀ ਹੁੰਦਾ ਸੀ ਕਿ ਉਹ ਅੰਮ੍ਰਿਤਧਾਰੀ ਹੋਵੇ, ਘੋੜ ਸਵਾਰ ਹੋਵੇ ਅਤੇ ਸ਼ਸਤਰ ਚਲਾਉਣ ਵਿੱਚ ਮਾਹਰ ਹੋਵੇ ਅਤੇ ਬਿਨਾਂ ਕਿਸੇ ਜਾਤੀ ਭੇਦਭਾਵ ਤੋਂ ਕੋਈ ਵੀ ਸਿੱਖ ਕਿਸੇ ਵੀ ਮਿਸਲ ਵਿੱਚ ਸ਼ਾਮਲ ਹੋ ਸਕਦਾ ਸੀ। ਇੱਕ ਮਿਸਲ ਦਾ ਮੈਂਬਰ ਦੂਜੀ ਮਿਸਲ ਵਿੱਚ ਵੀ ਸ਼ਾਮਲ ਹੋ ਸਕਦਾ ਸੀ। ਮਿਸਲ ਦੇ ਹਰ ਯੋਧੇ ਪਾਸ ਆਪਣਾ ਘੋੜਾ, ਬੰਦੂਕ ਅਤੇ ਬਰੂਦ ਦੇ ਥੈਲੇ ਅਤੇ ਹੋਰ ਵਸਤਾਂ ਜੋ ਜ਼ਰੂਰੀ ਹੁੰਦੀਆਂ ਸਨ, ਉਹ ਇਹਨਾਂ ਦੇ ਪਾਸ ਹੁੰਦੀਆਂ ਸਨ। ਇਹ ਸਾਰੀਆਂ ਮਿਸਲਾਂ ਸਰਬੱਤ ਖਾਲਸੇ ਦੇ ਅਧੀਨ ਸਨ, ਜਿਸ ਦੀ ਵਿਸਾਖੀ ਅਤੇ ਦੀਵਾਲੀ 'ਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਕੱਤਰਤਾ ਹੁੰਦੀ ਸੀ। ਇਹਨਾਂ ਮਿਸਲਾਂ ਦੇ ਯੋਧਿਆਂ ਦੀ ਗਿਣਤੀ ਲਗਭਗ 70,000 ਦੇ ਕਰੀਬ ਦੱਸੀ ਜਾਂਦੀ ਹੈ। ਕੁਝ ਇਤਿਹਾਸਕਾਰਾਂ ਨੇ ਇਹਨਾਂ ਦੀ ਗਿਣਤੀ 2 ਲੱਖ ਤੱਕ ਵੀ ਦੱਸੀ ਆ। ਇਹਨਾਂ ਦੀ ਆਮਦਨ ਦਾ ਮੁੱਖ ਸਾਧਨ ਸੀ ਸਰਕਾਰ ਦੀ ਪ੍ਰਾਪਰਟੀ ਨੂੰ ਲੁੱਟਣਾ। ਬਾਅਦ ਵਿੱਚ ਰਾਖੀ ਦੀ ਵਿਧੀ ਅਧੀਨ ਪੰਜਵਾਂ ਹਿੱਸਾ ਲਿਆ ਜਾਣ ਲੱਗ ਪਿਆ। ਬਾਅਦ ਵਿੱਚ ਮਿਸਲਾਂ ਦੇ ਸਰਦਾਰ ਆਪਣੇ ਆਪਣੇ ਇਲਾਕਿਆਂ ਨੂੰ ਰਿਆਸਤਾਂ ਦਾ ਰੂਪ ਦੇਣ ਲੱਗ ਪਏ ਅਤੇ ਬਟਾਈ ਦੀ ਵਿਧੀ ਨੂੰ ਲਾਗੂ ਕਰ ਦਿੱਤਾ। ਮਿਸਲਦਾਰਾਂ ਸਰਦਾਰਾਂ ਨੇ ਪਿੰਡਾਂ ਵਿੱਚ ਪੰਚਾਇਤੀ ਰਾਜ ਲਾਗੂ ਕੀਤਾ ਹੋਇਆ ਸੀ। ਪਿੰਡ ਦੇ ਜਿਹੜੇ ਮਾਮਲੇ ਸਨ, ਉਹ ਪੰਚਾਇਤ ਹੀ ਨਿਬੇੜਦੀ ਸਨ। ਇਸ ਤੋਂ ਇਲਾਵਾ ਪਟਵਾਰੀ ਅਤੇ ਚੌਕੀਦਾਰ ਵੀ ਨਿਯੁਕਤ ਕੀਤੇ ਹੋਏ ਸਨ। ਸਿੱਖ ਰਾਜ ਦੀ ਸਥਾਪਨਾ ਤੱਕ ਇਹਨਾਂ ਮਿਸਲਾਂ ਦਾ ਦਬਦਬਾ ਸਾਰੇ ਪੰਜਾਬ ਉੱਤੇ ਰਿਹਾ ਅਤੇ ਇਹ ਮਿਸਲਦਾਰ ਸਾਰੇ ਪੰਜਾਬ ਉੱਤੇ ਛਾਏ ਰਹੇ। khalsa ਜੀ, ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਸਰਕਾਰ ਦਾ ਕਹਿਰ ਸਿੱਖ ਕੌਮ ਉੱਤੇ ਬਹੁਤ ਝੁੱਲਿਆ। ਸਿੱਖ ਪਹਾੜਾਂ ਜੰਗਲਾਂ ਵਿੱਚ ਜਾ ਲੁਕੇ। ਸੰਨ 1734 ਈਸਵੀ ਵਿੱਚ ਨਵਾਬ ਕਪੂਰ ਸਿੰਘ ਨੇ ਸਿੱਖਾਂ ਨੂੰ ਦੋ ਦਲਾਂ ਵਿੱਚ ਵੰਡ ਦਿੱਤਾ, ਬੁੱਢਾ ਦਲ ਅਤੇ ਤਰਨਾ ਦਲ। ਤਰਨਾ ਦਲ ਨੂੰ ਵੀ ਅੱਗੋਂ ਬਹੁਤ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ।
ਤਰਨਾ ਦਲ ਦਾ ਬਹੁਤ ਵਿਕਾਸ ਹੋਇਆ। ਸੰਨ 1748 ਈਸਵੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਪਹਿਲਾ ਹਮਲਾ ਕੀਤਾ। ਉਸ ਵਕਤ ਤਰਨਾ ਦਲ ਦੇ ਜਥਿਆਂ ਦੀ ਗਿਣਤੀ 65 ਤੱਕ ਪਹੁੰਚ ਚੁੱਕੀ ਸੀ। 29 ਮਾਰਚ 1748 ਈਸਵੀ ਵਾਲੇ ਦਿਨ, ਵਿਸਾਖੀ ਵਾਲੇ ਦਿਨ, ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਸਰਬੱਤ ਖਾਲਸਾ ਸੱਦਿਆ ਗਿਆ। ਇਸ ਸਰਬੱਤ ਖਾਲਸੇ ਵਿੱਚ ਬਹੁਤ ਸਾਰੇ ਗੁਰਮਤੇ ਪਾਸ ਕੀਤੇ ਗਏ ਅਤੇ ਦਲ ਖਾਲਸਾ ਦੀ ਸਥਾਪਨਾ ਕੀਤੀ ਗਈ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਦਲ ਖਾਲਸਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਿਯੁਕਤ ਕੀਤਾ ਗਿਆ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਦਲ ਖਾਲਸਾ ਨੂੰ ਇਸ ਤੋਂ ਅੱਗੇ 11 ਮਿਸਲਾਂ ਵਿੱਚ ਵੰਡ ਦਿੱਤਾ ਗਿਆ। ਇਹਨਾਂ 11 ਮਿਸਲਾਂ ਦੇ ਹਰੇਕ ਮਿਸਲ ਦਾ ਜਥੇਦਾਰ ਨਿਯੁਕਤ ਕੀਤਾ ਗਿਆ ਤੇ ਹਰੇਕ ਮਿਸਲ ਦਾ ਇੱਕ ਇੱਕ ਨਿਸ਼ਾਨ ਨਿਯੁਕਤ ਕੀਤਾ ਗਿਆ। ਇਹਨਾਂ 11 ਮਿਸਲਾਂ ਦੇ ਜਥੇਦਾਰਾਂ ਦੇ ਨਾਮ ਇਸ ਪ੍ਰਕਾਰ ਹਨ: ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਆਹਲੂਵਾਲੀਆ ਮਿਸਲ; ਨਵਾਬ ਕਪੂਰ ਸਿੰਘ, ਸਿੰਘਪੁਰੀਆ ਮਿਸਲ; ਸਰਦਾਰ ਕਰੋੜਾ ਸਿੰਘ, ਕਰੋੜ ਸੰਘੀਆ ਮਿਸਲ; ਸਰਦਾਰ ਦਸੌਂਧਾ ਸਿੰਘ, ਨਿਸ਼ਾਨ ਵਾਲੀਆ ਮਿਸਲ; ਬਾਬਾ ਦੀਪ ਸਿੰਘ ਜੀ, ਸ਼ਹੀਦਾਂ ਵਾਲੀ ਮਿਸਲ; ਸਰਦਾਰ ਗੁਲਾਬ ਸਿੰਘ, ਡੱਲੇ ਵਾਲੀਆ ਮਿਸਲ; ਸਰਦਾਰ ਚੜ੍ਹਤ ਸਿੰਘ, ਸ਼ੁਕਰਚੱਕੀਆ ਮਿਸਲ ਅਤੇ ਸਰਦਾਰ ਹਰੀ ਸਿੰਘ, ਭੰਗੀ ਮਿਸਲ; ਸਰਦਾਰ ਜੈ ਸਿੰਘ, ਕਨ੍ਹਈਆ ਮਿਸਲ ਅਤੇ ਸਰਦਾਰ ਹੀਰਾ ਸਿੰਘ, ਨਕਈ ਮਿਸਲ; ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਰਾਮਗੜ੍ਹੀਆ ਮਿਸਲ। ਫੂਲਕੀਆ ਨਾਮ ਦੀ ਇੱਕ ਹੋਰ ਮਿਸਲ ਜੋ ਬਾਬਾ ਆਲਾ ਸਿੰਘ ਦੇ ਅਧੀਨ ਸੀ, ਉਹ ਦਲ ਖਾਲਸਾ ਦੇ ਅਧੀਨ ਨਹੀਂ ਸੀ। ਖਾਲਸਾ ਜੀ, ਅੱਜ ਦੀ ਵੀਡੀਓ ਇੱਥੇ ਸਮਾਪਤ ਹੈ। ਬਾਕੀ ਪ੍ਰਸੰਗ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਕੱਲੀ ਕੱਲੀ ਮਿਸਲ ਤੇ ਆਪ ਜੀ ਨਾਲ ਵੀਡੀਓ ਸਾਂਝੀ ਕਰਾਂਗੇ। ਬੋਲਦਿਆਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਗੁਰੂ ਅਤੇ ਸੰਗਤ ਬਖਸ਼ਣਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।